ਗੁੱਡ ਮਾਰਨਿੰਗ ਜੀ, ਸਵੇਰੇ ਸਵੇਰੇ ਦੇਸੀ ਚਿੜੀਆਂ ਦੇ ਨਾਲ ਤੇ ਚਾਹ ਪੀਣ ਚੱਲਦੇ ਆਂ। ਬਾਕੀ ਦੀ ਗੱਲਬਾਤ ਫੇਰ ਕਰਦੇ ਆਂ। ਸਮਾਂ ਨੌਂ ਵਜੇ ਦਾ ਹੋ ਗਿਆ। ਤਰੀਕ ਜਿਹੜੀ ਅੱਜ ਹੈਗੀ ਆ ਦਸ ਨਹੀਂ ਗਿਆਰਾਂ ਜਨਵਰੀ ਸਾਲ ਦੋ ਹਜ਼ਾਰ ਛੱਬੀ, ਦਿਨ ਹੈਗਾ ਜੀ ਸੰਡੇ ਦਾ। ਚੱਲਦੇ ਆਂ ਚਾਹ ਪਾਣੀ ਪੀਣ ਵਾਸਤੇ। ਲਓ ਜੀ, ਗੁੱਡ ਡੇ ਦੇ ਨਾਲ ਅੱਜ ਦੇ ਦਿਨ ਦੀ ਸ਼ੁਰੂਆਤ ਗੁੱਡ ਕਰਦੇ ਆਂ ਤੇ ਪੀਂਦੇ ਆਂ ਚਾਹ ਪਾਣੀ। ਚੱਕ ਬਈ ਜੱਸਿਆ ਚਾਹ। ਹਾਂਜੀ, ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਮੋਸਟ welcome ਜੀ। ਧੰਨਵਾਦ ਵਲੌਗ ਤੇ ਕਲਿੱਕ ਕਰਨ ਵਾਸਤੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਜੁੜੇ ਰਹੋ ਜੀ PUNJABI MUSAFIR channel ਦੇ ਨਾਲ। ਨਵੀਆਂ ਨਵੀਆਂ ਵੀਡੀਓ ਹਰ ਰੋਜ਼ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਅੱਜ ਆਪਾਂ ਖੜੇ ਹਾਂ ਜੈਸਲਮੇਰ ਦੇ ਵਿੱਚ। ਤੁਹਾਨੂੰ ਇੱਥੋਂ ਦੇ ਕਿਲ੍ਹੇ, ਜੋ ਇੱਥੋਂ ਦੀ ਮਤਲਬ ਕੈਮਲ ਸਫਾਰੀ ਜਾਂ ਜੀਪ ਸਫਾਰੀ, ਉਹ ਸਾਰਾ ਕੁਝ ਆਪਾਂ ਅੱਜ ਦਿਖਾਵਾਂਗੇ ਅੱਜ ਦੇ ਵਲੌਗ ਦੇ ਵਿੱਚ। ਬਣੇ ਰਹੋ ਜੀ, ਵੀਡੀਓ ਨੂੰ ਆਪਣੇ ਯਾਰਾਂ ਮਿੱਤਰਾਂ ਰਿਸ਼ਤੇਦਾਰਾਂ ਦੇ ਨਾਲ ਸਾਂਝੀ ਜ਼ਰੂਰ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਮਾਂ ਇਸ ਟਾਈਮ ਗਿਆਰਾਂ ਵਜੇ ਦੇ ਕਰੀਬ ਹੋ ਗਿਆ। ਚੱਲਦੇ ਹਾਂ ਹੁਣ ਇੱਥੋਂ। ਆਪਾਂ ਨਹਾ ਧੋ ਲਏ ਸੀਗੇ ਤੇ ਬਾਈ ਕੋਲੇ ਸਮਾਨ ਆਪਾਂ ਰੱਖ ਦਿੱਤਾ। ਬਾਈ ਕਹਿੰਦਾ ਵੀ ਲੋਕਲ ਇੱਥੇ ਜਿੱਥੇ ਹੈਗਾ ਤੁਸੀਂ ਘੁੰਮ ਫਿਰ ਆਓ। ਕਹਿੰਦਾ ਵੀ ਇਹ ਤੋਂ ਬਾਅਦ ਆਪਦਾ ਸਮਾਨ ਲੈ ਕੇ ਤੁਸੀਂ ਜਿਹੜਾ ਇੱਥੋਂ ਇੱਕ ਸੌ ਇਕੱਲਾ ਚਾਲੀ ਕਿਲੋਮੀਟਰ ਦੂਰ ਆ ਜਿੱਥੇ ਉਹ ਸਫਾਰੀ ਵਗੈਰਾ ਕਰਦੇ, ਸਾਰਾ ਸਨਸੈਟ ਵਿਊ, ਰਾਤ ਨੂੰ ਕੈਂਪਿੰਗ ਵਗੈਰਾ ਹੁੰਦੀ ਆ, ਉੱਥੇ ਆਪਾਂ ਚੱਲਾਂਗੇ ਬਈ। ਤੇ ਇੱਥੋਂ ਚਾਲੀ ਕਿਲੋਮੀਟਰ ਦੂਰ ਆ, ਉਦੋਂ ਆਪਾਂ ਸਮਾਨ ਲੱਦ ਕੇ ਲੈ ਜਾਂਗੇ। ਉਹਦਾ ਦੋ ਕੁ ਹਜ਼ਾਰ ਖਰਚਾ ਹੁੰਦਾ ਮੈਨੂੰ ਲੱਗਦਾ ਆਪਾਂ ਨੂੰ। ਪਹਿਲਾਂ ਕੱਲ੍ਹ ਸੱਤ ਹਜ਼ਾਰ ਰੁਪਈਆ ਕਹਿੰਦੇ ਸੀਗੇ, ਹੁਣ ਦੋ ਹਜ਼ਾਰ ਰੁਪਈਆ ਉਹਦਾ ਉੱਧਰ ਆਪਾਂ ਦੇ ਕੇ ਤੇ ਉੱਥੇ ਆਪਾਂ ਰਾਤ ਰੁਕਾਂਗੇ, ਨਾਲੇ ਸਾਰਾ ਵਿਊ ਦੇਖਾਂਗੇ ਉੱਥੋਂ ਦਾ, ਕਲਚਰਲ ਪ੍ਰੋਗਰਾਮ ਹੋ ਜਾਊਗਾ, ਉੱਥੋਂ ਦਾ ਖਾਣਾ ਹੋਊਗਾ ਜਿਹੜਾ ਰਾਜਸਥਾਨ ਦਾ ਲੋਕਲ ਹੁੰਦਾ, ਹੋਰ ਨਾਚ ਗਾਣਾ ਸਭ ਕੁਛ, ਕੱਲੀ ਕੱਲੀ ਚੀਜ਼ ਤੁਹਾਡੇ ਨਾਲ ਸਾਂਝੀ ਕਰਾਂਗੇ ਭਾਈ। ਤੇ ਲੋਕਲ ਘੁੰਮ ਕੇ ਆਪਾਂ ਦੋ ਕੁ ਵਜੇ ਨੂੰ ਇੱਥੋਂ ਨਿਕਲਾਂਗੇ। ਵੈਸੇ ਇਹ ਆਪਦੀ ਗੱਡੀ ਤੇ ਵੀ ਲੈ ਕੇ ਜਾਂਦੇ, ਇੱਥੋਂ ਪ੍ਰੋਗਰਾਮ ਬੁੱਕ ਕਰ ਲੈਂਦੇ ਆ ਤੇ ਬਾਹਰੋਂ ਫੋਰਨ ਉਹੀ ਗੋਰੇ ਗਾਰੇ ਆਉਂਦੇ, ਸਾਰੇ ਆਉਂਦੇ ਆ ਸ਼ਾਮ ਨੂੰ, ਉੱਥੇ ਦਾ ਮਾਹੌਲ ਵਧੀਆ ਸੋਹਣਾ ਹੁੰਦਾ। ਕਰਾਂਗੇ ਜੀ ਤੁਹਾਡੇ ਨਾਲ ਸਾਂਝਾ, ਤਦ ਤੱਕ ਲਈ ਬਣੇ ਰਹੋ ਸਫ਼ਰ ਦੇ ਨਾਲ। ਚੱਲਦੇ ਹਾਂ ਹੁਣ ਲੋਕਲ ਗੜ੍ਹੀਸਰ ਲੇਕ, ਜੋ ਇੱਥੋਂ ਦਾ ਜੈਸਲਮੇਰ ਦਾ ਕਿਲ੍ਹਾ ਹੋ ਗਿਆ ਜਾਂ ਕੁਝ ਹੋਰ ਇੱਕ ਦੋ ਹਵੇਲੀਆਂ ਹੋਣਗੀਆਂ, ਉਹਨਾਂ ਨਾਲ ਰੂਬਰੂ ਕਰਾਉਂਦੇ ਆ ਤੁਹਾਨੂੰ। ਲਓ ਜੀ, ਆਪਾਂ ਪਹੁੰਚ ਗਏ ਆ ਜੈਸਲਮੇਰ ਫੋਰਟ ਤੇ ਇੱਥੋਂ ਦੀ ਆਹ ਗੱਲਬਾਤ ਆ ਜੀ। ਆਸੇ-ਪਾਸੇ ਪੂਰਾ ਰੌਣਕ ਮੇਲਾ, ਚਾਰ ਚੁਫੇਰੇ ਲੋਕ ਆਏ। ਇੱਥੇ ਮੈਨੂੰ ਲੱਗਦਾ ਟਿਕਟਾਂ ਵਗੈਰਾ ਮਿਲਦੀਆਂ ਤੇ ਖਾਣ ਪੀਣ ਦੀਆਂ ਦੁਕਾਨਾਂ ਸਾਰੀਆਂ, ਉੱਥੇ ਖਰੀਦਦਾਰੀ ਚੱਲੀ ਜਾਂਦੀ ਆ। ਤੇ ਆਪਾਂ ਵੀ ਚੱਲਦੇ ਆਂ, ਦੇਖਦੇ ਆਂ ਕਿਲ੍ਹਾ। ਇਹ ਤੋਂ ਬਾਅਦ ਇੱਥੋਂ ਆਪਾਂ ਇੱਕ ਫਰਿੱਜ ਮੈਗਨੇਟ ਲਵਾਂਗੇ, ਯਾਦ ਰੱਖੀ ਜੱਸੇ।
ਠੀਕ ਹੈ।
ਤੇ ਚੱਲਦੇ ਆਂ ਭਾਈ ਅੱਗੇ ਨੂੰ, ਦੇਖਦੇ ਆਂ ਕੀ ਹਿਸਾਬ ਕਿਤਾਬ ਆ, ਕੀ ਟਿਕਟ ਆ, ਤੇ ਗੱਲਬਾਤ ਸਾਰੀ ਕਰਦੇ ਆਂ ਸਾਂਝੀ। ਤੇ ਮੇਨ ਗੇਟ ਲੱਭਦੇ ਆਂ ਕਿੱਧਰ ਆ ਬਾਈ, ਪੁੱਛਦੇ ਆਂ ਕੀ ਹਿਸਾਬ ਕਿਤਾਬ ਨੇ। ਉਹ ਬਾਈ ਪਤਾ ਨਹੀਂ ਕੀ ਤੇਲ ਤੂਲ ਜਾਂ ਕੀ ਬਣਾਈ ਜਾਂਦਾ, ਬਾਜ਼ਾਰ ਲਾਈ ਬੈਠੇ ਪੂਰਾ।
ਕਿਲ੍ਹੇ ਦੇ ਮੇਨ ਗੇਟ ਕੋਲੇ ਹਜੇ ਆਪਾਂ ਪਹੁੰਚੇ ਸੀਗੇ ਤੇ ਨਾਲ ਦੀ ਨਾਲ ਉਹੀ ਗੱਲ ਸ਼ੁਰੂ, ਗਾਈਡ ਲੈ ਕੇ ਜਾਓ ਸਰ ਜੀ, ਵਧੀਆ ਘੁੰਮ ਲਓਗੇ। ਤੇ ਗਾਈਡ ਲੈ ਕੇ ਆਪਾਂ ਕਰਨਾ ਕੀ ਆ ਬਈ? ਤੇ ਸਾਹਮਣੇ ਇੱਧਰ ਕਬੂਤਰ ਦੇਖ ਸਕਦੇ ਹੋ ਕਿਵੇਂ ਬੈਠੇ ਆ ਮਾੜੀ ਜਿਹੀ ਥਾਂ ਦੇ ਵਿੱਚ ਪੈਰ ਫਸਾ ਕੇ, ਬਾਹਲੇ ਕਬੂਤਰ ਆ। ਲਓ ਚੱਲਦੇ ਆਂ ਜੀ ਅੰਦਰ, ਚਲੀਏ। ਆ ਜਾ ਜੱਸਿਆ। ਪਹੁੰਚ ਗਿਆ ਜੀ ਕਿਲ੍ਹੇ ਦੇ ਅੰਦਰ, ਦੇਖਦੇ ਆਂ ਜੀ ਅੱਗੇ ਚੱਲ ਕੇ ਦੱਸਦੇ ਆਂ ਤੁਹਾਨੂੰ ਇਹਦਾ ਸਾਰਾ ਜਿਹੜੀ ਹਿਸਟਰੀ ਹੋਊਗੀ ਜਾਂ ਹੋਰ ਗੱਲਾਂ ਬਾਤਾਂ, ਕੀ ਸਿਸਟਮ ਆ। ਡਾਲਰਾਂ 'ਚ ਰੇਟਾਂ ਦੀਆਂ ਗੱਲਾਂ ਕਰਦੇ ਆ ਬਈ ਇੱਥੇ, ਕਿਉਂਕਿ ਗੋਰੇ ਗੋਰੇ ਆਉਂਦੇ ਆ, ਡਾਲਰਾਂ 'ਚ ਲਿਖ ਕੇ ਲਾਈ ਬੈਠੇ ਆ ਰੇਟ। Golden city. ਸੂਰਜ ਪਰੋਲ, ਇਹਦੇ ਵੀ ਅੱਡੋ ਅੱਡੀ ਉਵੇਂ ਗੇਟ ਬਣੇ ਹੋਏ ਨੇ। ਕਿਲ੍ਹਾ ਵੱਡਾ ਕਾਫੀ ਆ ਤੇ ਕੁਝ ਸਮਝ ਆਉਂਦਾ ਨਹੀਂਗਾ, ਤੇ ਦੇਖਦੇ ਆ ਵੀ ਕੀ ਹਿਸਾਬ ਕਿਤਾਬ ਬਣਦਾ, ਕਿਉਂਕਿ ਇਹ ਤਾਂ ਅੰਦਰ ਆ ਕੇ ਐਂ ਲੱਗਦਾ ਵੀ ਪੂਰਾ ਸ਼ਹਿਰ ਹੀ ਆ ਜਿਵੇਂ ਕਿਲ੍ਹੇ ਦੇ ਵਿੱਚ ਬਣਿਆ ਵਾ। ਉਹ ਉੱਥੇ ਸਾਰੇ ਐਂ ਬੈਠੇ ਆ ਆਸੇ ਪਾਸੇ। ਲਓ ਜੀ, ਜਿਹੜੀ ਮੇਨ ਚੀਜ਼ ਸੀਗੀ ਉਹ ਆਪਾਂ ਲੈ ਲਈ ਆ ਜੈਸਲਮੇਰ ਤੇ ਫਰਿੱਜ ਮੈਗਨੇਟ ਆ ਸੌ ਦਾ ਦਿੱਤਾ ਤੇ ਉਹ ਪੰਜਾਹ ਦਾ, ਦੋਨੇ ਹੀ ਸੋਹਣੇ ਘੈਂਟ ਆ। ਆਪਾਂ ਘੁੰਮ ਰਹੇ ਆ ਕਿਲ੍ਹੇ ਦੀ ਮਾਰਕੀਟ ਦੇ ਵਿੱਚ। ਆਹ ਜਿਹੜੇ ਝਾਵੇਂ ਹੁੰਦੇ ਆ ਆਪਣੇ, ਉਹਦੇ ਵਾਂਗੂ ਡਿਜ਼ਾਈਨ ਕੀਤੇ ਵੱਖੋ ਵੱਖਰੇ। ਇੱਧਰਲੇ ਪਾਸੇ ਚੱਲਦੇ ਆ, ਇੱਧਰੋਂ ਦਿਖੂਗਾ ਵਿਊ ਮੈਨੂੰ ਲੱਗਦਾ ਬਈ। ਇਹ ਚੀਜ਼ਾਂ ਬਹੁਤ ਸੋਹਣੀਆਂ ਸੋਹਣੀਆਂ ਇੱਥੇ, ਪਰ ਹੋਣਗੀਆਂ ਵੀ ਮਹਿੰਗੀਆਂ। ਆ ਦੇਖੋ ਬਹੁਤ ਸਾਰੀਆਂ ਚੀਜ਼ਾਂ ਪਈਆਂ ਇੱਥੇ। ਉੱਪਰੋਂ ਦੇਖਦੇ ਆ ਜੀ ਵਿਊ ਚੱਲ ਕੇ, ਕੀ ਕਹਿੰਦਾ ਵਿਊ।
आपका नाम बता के फिर ਗੁਰਵਿੰਦਰ ਸਿੰਘ।
ਗੁਰਵਿੰਦਰ। ਹਾਂਜੀ।
ਓ ਮਾਰਾ ਓ ਮਾਰਾ ਮਿੱਤਰ ਜੀ ਮਹਿਮਾਨ ਬਣੇ ਆਵੀਆ, ਓ ਮਾਰਾ ਮਿੱਤੜਾ ਮਹਿਮਾਨ ਬਣੇ ਆਵੀਆ ਜੀ।
ਉਥਲਾ ਕਿਹੜੀ ਕਰੂੰ ਮੈਂ ਬਨੇ ਵਾਰੀ ਰੇ, ਕਿਹੜੀ ਕਰੂੰ ਮੈਂ ਬਨੇ ਵਾਰੀ ਰੇ। ਤੁਹਾਰਾ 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 ਪਰਦੇਸੀ ਮਹਿਮਾਨ ਬਣੇ ਆਵੀਆ, ਤੁਹਾਰਾ ਮਿੱਠੜਾ ਮਹਿਮਾਨ ਬਣੇ ਆਵੀਆ ਜੀ। ਦਰਜੀ ਜੀਮੋ ਜੀਮੋ ਭੋਜਨੀਆ ਤੈਯਾਰੀ ਰੇ, ਆਓ ਬਾਦਾਰੋ ਮਾਰੇ ਦੇਸ਼ ਮੇ। ਤੁਹਾਰਾ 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 ਪਰਦੇਸੀ ਮਹਿਮਾਨ ਬਣੇ ਆਵੀਆ ਜੀ।
ਲਓ ਜੀ, ਆਪਾਂ ਮਿਊਜ਼ਿਕ ਸੁਣਨ ਤੋਂ ਬਾਅਦ ਆ ਗਏ ਹਾਂ ਇੱਧਰ ਜੈਸਲਮੇਰ ਦਾ ਝਾਕਾ ਦੇਖਣ ਵਾਸਤੇ। ਹਾਂ, ਵਲੌਗਿੰਗ ਕਰ ਰਹੇ ਹਾਂ ਬਈ।
अच्छा चैनल अभी सब्सक्राइब।
ਤੇ PUNJABI MUSAFIR।
क्या हाल है भैया?
बढ़िया बढ़िया, आप बताओ, ठीक हो?
बढ़िया बढ़िया।
अच्छे हो।
ठीक है, ठीक है।
क्या नाम है आपका?
मेरा नाम शहजाद है।
मेरा नाम स्वरूप है।
स्वरूप।
हाँ।
हाँ हाँ, स्कूल में पढ़ते हैं।
स्कूल में पढ़ते हो? कौन सी क्लास?
एट क्लास है।
दोनों दोस्त हो हैं?
हाँ, दोनों।
हाँ, अच्छे।
यहीं लोकल ही हो इधर से?
हाँ, लोकल है।
हाँ, लोकल ही है, लोकल ही है। पाजी के चैनल को सब्सक्राइब कीजिए, पाजी बहुत अच्छे आदमी है।
धन्यवाद जी आपका। और ठीक हो?
धन्यवाद। ठीक ठीक। अच्छा।
ਆਪਾਂ ਉੱਪਰ ਆ ਗਏ ਸੀਗੇ ਕਿਲ੍ਹੇ ਦੇ ਤੇ ਇਧਰੋਂ ਸ਼ਹਿਰ ਦਾ ਝਾਕਾ ਬਾਕਾ ਦੇਖਦੇ ਸੀਗੇ। ਦੇਖ ਸਕਦੇ ਹੋ ਘਰ ਇੱਧਰ ਤੇ ਉਹ ਸਾਹਮਣੇ ਤੁਹਾਨੂੰ ਆਪਾਂ ਸਟੇਸ਼ਨ ਦਿਖਾਉਣੇ ਆ ਜੀ। ਇਹ ਉਹ ਰੇਲਵੇ ਸਟੇਸ਼ਨ ਆ ਜੀ ਜਿੱਥੇ ਫਲੈਗ ਲੱਗਿਆ, ਆਪਣਾ ਝੰਡਾ ਲੱਗਿਆ ਇੰਡੀਆ ਦਾ। ਤੇ ਇੱਧਰ ਸਾਹਮਣੇ ਉਹ ਲੇਕ ਆ ਜੀ, ਗੜ੍ਹੀ ਸਾਗਰ। ਇਹ ਵੈਸੇ ਤਾਂ ਪਾਣੀ ਦਾ ਕੋਈ ਸਰੋਤ ਉਵੇਂ ਹੈ ਨਹੀਂਗਾ ਤੇ ਇਹ ਜਿਹੜੀ ਮੀਂਹ ਦੇ ਪਾਣੀ ਨਾਲ ਭਰ ਜਾਂਦੀ ਆ। ਬਹੁਤ ਪੁਰਾਣੀ ਲੇਕ ਆ ਇਹ। ਕਿਲ੍ਹੇ ਦਾ ਝਾਕਾ ਆਸੇ ਪਾਸੇ ਇੱਥੇ ਸਾਰੇ ਲੋਕ ਫੋਟੋਆਂ ਖਿਚਾਉਣ ਵਾਸਤੇ ਆਉਂਦੇ ਨੇ, ਦੇਖ ਸਕਦੇ ਹੋ ਜੀ। ਇੱਧਰ ਪਤੰਗ ਚੜਾਈ ਜਾਂਦਾ ਛੋਟੂ। ਕੱਚੇ ਘਰ ਬਣਾਏ ਦੇ ਇੱਥੇ। ਹਰੇਕ ਥਾਂ ਤੇ ਆਹ ਗੋਲਡਨ ਰੰਗ ਹੀ ਕੀਤਾ ਹੋਇਆ ਘਰਾਂ ਨੂੰ, ਦੇਖ ਸਕਦੇ ਤੁਸੀਂ। ਐਂ ਜਦੋਂ ਆਪਾਂ ਸ਼ਾਮ ਨੂੰ ਆਏ ਸੀਗੇ ਨਾ, ਜਿਹੜਾ ਚਾਨਣ ਸੀਗਾ ਜਿਹੜਾ ਗੋਲਡਨ ਗੋਲਡਨ ਹੀ ਹੁੰਦਾ ਸੀ ਸਾਰੇ। ਆਪਾਂ ਪਹੁੰਚ ਗਏ ਆ ਵੀ ਕਿਲੇ ਦੇ ਕੋਲੇ ਤੇ ਆਪਾਂ ਨੂੰ ਆ ਮੁੰਡੇ ਮਿਲੇ ਸੀ, ਪਿਛਲੀ ਵੀਡੀਓ 'ਚ ਵੀ ਤੁਸੀਂ ਦੇਖੇ ਆ। ਤੇ ਕੀ ਆ ਬਈ, ਇਹਦੇ ਵਿੱਚ ਕੁਝ ਹੈਗਾ ਇੰਨਾ ਦੇਖਣ ਯੋਗ ਕਿ ਕਿਵੇਂ, ਠੀਕ ਠਾਕ ਹੀ ਹੈ ਕੰਮ?
इधर ठीक ठाक ही है, इधर ज्यादा अंदर नहीं। ये राजा का सिंहासन है इधर।
ਉਹ ਜਿਹੜੀ ਕੁਰਸੀ ਤੁਸੀਂ ਦੇਖ ਸਕਦੇ ਹੋ, ਰਾਜਾ ਦਾ ਸਿੰਘਾਸਨ ਆ ਤੇ ਇੱਥੇ
इधर राजा का तिलक होता है, राज तिलक अभी हुआ था चैतन्य राज सिंह का तिलक।
क्या नाम है राजे का?
चैतन्य राज सिंह।
चेतन राय सिंह। अच्छा, अभी राजा है वो है। किधर रहता है वो?
वो तो अभी पैलेस में रहता है अपने अपने सम उसकी तरफ जाओगे ना आप, है उधर उसका है जवाहर निवास पैलेस है, बहुत बड़ा पैलेस है।
हाँ, अच्छा, अभी भी अभी भी राजे बनते हैं इधर हैं?
किले में नहीं रहता।
ਇਹ ਨਾਲ ਆਪਣੀ ਯਾਰੀ ਪੈ ਗਈ। ਇਹਨੂੰ ਮੈਂ ਪੁੱਛਿਆ, ਇਹ ਗੋਰਿਆਂ ਨੂੰ ਬੁਲਾਈ ਜਾਂਦਾ ਸੀਗਾ, ਕਹਿੰਦਾ ਹੈਲੋ ਹੈਲੋ ਕਰਕੇ। ਮੈਂ ਕਿਹਾ ਵੀ ਤੈਨੂੰ ਇੰਗਲਿਸ਼ ਆਉਂਦੀ ਆ? ਕਹਿੰਦਾ ਹਾਂ ਆਉਂਦੀ। ਮੈਂ ਕਿਹਾ ਸੁਣਾ। ਕਹਿੰਦਾ ਇੰਗਲਿਸ਼। ਹਾਂ, ਇੰਨੀ ਕੁ ਆਪਾਂ ਨੂੰ ਆਉਂਦੀ ਆ ਬਈ। ਕਹਿੰਦੇ ਵੀ ਆਪਕੋ ਇੰਗਲਿਸ਼ ਬੋਲ ਕੇ ਸਿਖਾਓ। ਕਹਿੰਦਾ ਇੰਗਲਿਸ਼।
English, English, yes.
ਹਾਂ, ਯਾ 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 ਯਾ, Bus hello how are you ਤੋਂ ਬਾਅਦ ਆਪਾਂ ਨੂੰ ਗਾਂਹ ਕੁਛ ਆਉਂਦਾ ਨਹੀਂ, ਤਾਂ ਆਪਾਂ ਗੋਰਿਆਂ ਨਾਲ ਵਾਲੇ ਪੰਗੇ ਨਹੀਂ ਲੈਂਦੇ, ਹਨਾ।
Yes, yes, yeah, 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 English. Yeah, yeah. हाँ,
ਇਹ ਆ ਜੀ ਭਗਵਾਨ ਕ੍ਰਿਸ਼ਨ ਜੀ ਤੇ ਸੁਦਰਸ਼ਨ ਚੱਕਰ ਸੇ ਜੇ ਕੂਆ ਕਹਿੰਦੇ ਖੁਦਾ ਜੈਸਲੂ ਕੂਆ ਕਹਿੰਦੇ ਇਹਨੂੰ।
कुआं खोदा था जैसलमेर में, पानी इस कुएं की वजह से आता है, पानी नहीं आता।
ਹਾਂ, ਪੰਜ ਹਜ਼ਾਰ ਸਾਲ ਪੰਜ ਹਜ਼ਾਰ ਸਾਲ ਤੋਂ ਪੁਰਾਣਾ ਕੂਆ ਇਹ ਬਈ, ਦੇਖ ਸਕਦੇ ਹੋ ਤੁਸੀਂ, ਪੰਜ ਹਜ਼ਾਰ ਸਾਲ ਪੁਰਾਣਾ ਕੂਆ ਲੈ, ਦੇਖ ਸਕਦੇ ਹੋ ਤੁਸੀਂ।
है वो लिखा।
ਇਸਕੇ ਉੱਪਰ ਜਾ ਸਕਦੇ ਆ ਬਈ? ਆ ਨਿੱਕਾ ਜਿਹਾ ਜਵਾਕ ਦੇਖੋ ਜੀ। ਲక్ష్ਮੀ ਨਾਥ ਜੀ ਕਾ ਮੰਦਿਰ ਬਣਿਆ ਹੋਇਆ ਬਈ, ਤੇ ਪੁਰਾਣਾ ਮੰਦਿਰ ਹੈ ਇਹ ਵੀ। ਤੇ ਤੁਸੀਂ ਇਹਦਾ ਦੇਖ ਸਕਦੇ ਹੋ ਆਹ ਕਿਵੇਂ ਕਲਾਕਾਰੀ ਕੀਤੀ ਹੋਈ ਆ ਪੱਥਰ ਦੇ ਵਿੱਚ, ਉਹ ਸਾਹਮਣੇ ਦੇਖ ਸਕਦੇ ਹੋ। ਪੂਰਾ ਵਧੀਆ ਬਈ। ਕਿੰਨੇ ਚੋਟੀ ਦੇ ਕਾਰੀਗਰ ਹੋਣਗੇ ਨਾ ਵੀ। ਹੁਣ ਬਾਜ਼ਾਰ ਚੋਂ ਲੰਘੀ ਜਾਂਦੇ ਸੀਗੇ, ਆ ਦੁਕਾਨ ਤੇ ਵੀ ਕੋਈ ਆਪਾਂ ਨੂੰ ਦਿਖਿਆ ਨਹੀਂਗਾ, ਤੇ ਆ ਮੋਬਾਈਲ ਵੀ ਇੱਥੇ ਹੀ ਪਿਆ ਦੇਖ ਸਕਦੇ ਹੋ। ਏਡੀ ਇਮਾਨਦਾਰੀ ਹੈ ਇੱਥੇ ਨਾ। ਆਹ ਵੇਖ ਲਓ, ਇੱਥੇ ਐਂ ਹੀ ਪਿਆ ਬਾਹਰ, ਤੇ ਆਪਣੇ ਪਿਆ ਹੁੰਦਾ ਮੈਨੂੰ ਲੱਗਦਾ ਜਾਂ ਕਿਤੇ ਹੋਰ ਚੱਕ ਕੇ ਹੁਣ ਤਿੱਤਰ ਹੋ ਜਾਂਦੇ ਨੇ ਨਸ਼ੇ ਪੱਤੇ ਵਾਲੇ। ਆ ਵੇਖ ਸਕਦੇ ਹੋ, ਆਹ ਇੱਥੋਂ ਲੈ ਕੇ ਤੇ ਆਹ ਦੁਕਾਨ ਆ, ਇੱਧਰ ਸਾਰਾ ਸਮਾਨ ਆਈਂ ਬਾਹਰ ਪਿਆ ਦੇਖ ਲਓ ਵੀ ਤੁਸੀਂ ਦੇਖ ਸਕਦੇ ਹੋ, ਜਿਵੇਂ ਮਰਜ਼ੀ ਕੋਈ ਲਿਆ ਸਕਦਾ, ਪਰ ਏਡੀ ਇਮਾਨਦਾਰੀ ਇੱਥੇ, ਵਧੀਆ ਲੱਗਿਆ ਆਪਾਂ ਨੂੰ। ਜੈਸਲਮੇਰ ਦੇ ਘਰ ਬਈ ਸਾਰੇ ਆਸੇ ਪਾਸੇ, ਤੇ ਉਹ ਉਹ ਪੱਖੇ ਜਿਹੇ ਘੁੰਮੀ ਜਾਂਦੇ ਜਿਹੜੇ ਬਿਜਲੀ ਵਾਲੇ। ਉਧਰਲੀ ਸਾਈਡ ਦੀ ਆਪਾਂ ਨਿਕਲਣਾ ਸਫਾਰੀ ਵਾਲਾ ਪਾਸਾ ਦੇਖਣ। ਆਸੇ ਪਾਸੇ ਦਾ ਮਾਹੌਲ ਚਾਲ। ਲਓ ਜੀ, ਇੱਧਰ ਆਪਾਂ ਸਾਰੇ ਘੁੰਮ ਫਿਰ ਲਿਆ ਤੇ ਆ ਸਾਰਾ ਕੁਝ ਦੇਖ ਲਿਆ। ਇੱਧਰ ਕਿਲ੍ਹੇ ਦੇ ਅੰਦਰ ਆਪਾਂ ਗਏ ਸੀਗੇ, ਪਰ ਇੱਥੇ ਲੱਗਦੀ ਆ ਵੀ ਅੰਦਰ ਵੱਖਰੀ ਟਿਕਟ ਜੇ ਆਪਾਂ ਵੀਡੀਓਗ੍ਰਾਫੀ ਕਰਦੇ ਆ, ਤਾਂ ਕਰਕੇ ਆਪਾਂ ਵੀਡੀਓ ਵੀਡੀਓ ਨਹੀਂ ਬਣਾਈ ਗਈ।
पुरानी चीजें हाथों से बनी हुई है।
ਤੇ ਇਹ ਸਾਰੀਆਂ ਹੱਥਾਂ ਨਾਲ ਪੁਰਾਣੀਆਂ ਚੀਜ਼ਾਂ ਬਣੀਆਂ ਵੀ ਮੁੰਡਾ ਦੱਸਦਾ ਜਿਵੇਂ ਜਿਵੇਂ ਆਪਾਂ ਨੂੰ। ਤੇ ਹੁਣ ਆਪਾਂ ਚੱਲਦੇ ਆਂ ਗੜ੍ਹੀਸਰ ਲੇਕ ਦੇਖਣ ਵਾਸਤੇ। ਲੇਕ ਦੇਖ ਕੇ ਤੇ ਫਿਰ ਆਪਾਂ ਇਹ ਤੋਂ ਬਾਅਦ ਨਿਕਲਾਂਗੇ ਅੱਗੇ ਨੂੰ, ਤੇ ਅੱਗੇ ਦੀਆਂ ਸਾਰੀਆਂ ਚੀਜ਼ਾਂ ਦੇਖਾਂਗੇ ਭਾਈ। ਤੇ ਵਧੀਆ ਸੀਗਾ ਸਿਸਟਮ ਸਾਰਾ, ਓਕੇ। ਚਲੋ ਬਾਈ ਓਏ। ਲਓ ਜੀ, ਆਹ ਸਾਰੀਆਂ ਚੀਜ਼ਾਂ ਇੱਥੇ ਪੁਰਾਤਨ ਦੇਖ ਸਕਦੇ ਹੋ। ਪੁਰਾਤਨ ਨਹੀਂ, ਮਤਲਬ ਵੀ ਹੱਥੀਂ ਬਣਾਈਆਂ ਹੋਈਆਂ ਚੀਜ਼ਾਂ ਕਹਿ ਸਕਦੇ ਹਾਂ ਆਪਾਂ ਵੀ, ਬੜੀਆਂ ਸੋਹਣੀਆਂ ਐ ਘੜੀਆਂ ਇਹ।
वो देखो, वो मोटे।
बैठने के लिए इस पे मतलब बैठ सकते हैं अपन।
ਹੂੰ, ਲਓ ਜੀ।
मालिक ये बैठे हैं।
भैया।
ठीक ठाक हो भाई? पंजाब।
बढ़िया बढ़िया, हम गुजरात से आए, हम गुजरात।
गुजरात।
हाँ।
और अच्छे हो, ठीक हो?
बढ़िया, एकदम फर्स्ट क्लास भाई।
ਠੀਕ ਹੈ ਜੀ। ਲਓ ਜੀ, ਆਪਣੇ ਪਰੌਂਠੇ ਆ ਗਏ ਆਲੂ ਵਾਲੇ, ਨਾਲ ਛੋਲਿਆਂ ਦੀ ਸਬਜ਼ੀ ਆ ਤੇ ਦਹੀਂ ਆ, ਛਕਦੇ ਆ। ਆ ਬਾਈ ਹੁਣੀ ਫਰੀਦਾਬਾਦ ਤੋਂ। ਠੀਕ ਠਾਕ ਜੀ, ਅੱਛੇ ਹੋ?
बढ़िया जी, बढ़िया जी।
ठीक है जी। इधर ही घूमने आए हो ट्रेन पे आप?
हाँ, नहीं, अपनी गाड़ी से।
ठीक, उधर जाए आप?
हाँ, घूमे आए।
सफारी करे वो?
बिल्कुल।
कितने में किया आपने?
सत्रह सौ रुपये में।
एक बंदे का सत्रह सौ?
हाँ।
ठीक है।
रूम वूम सब, खाना पीना सब उसी।
सब कुछ अच्छा था सब?
हाँ, सब बढ़िया।
क्या उसका नाम आपको पता है, क्या नाम था उसका?
नाम तो ओ सी सी।
ओ सी सी।
हाँ।
हमें तो इधर पहले सात हजार बताया उन्होंने दोनों का।
नहीं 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 नहीं, उधर कम है, बताते ज्यादा है।
हाँ, आपने उधर मौके पे जाके किया सब कुछ?
हाँ हाँ, बिल्कुल, हर चीज मौके पे करते हैं।
ਠੀਕ ਹੈ, ਹਮ ਵੀ ਉਧਰ ਹੀ ਜਾ ਕੇ ਕਰਾਂਗੇ। ਛਕਦੇ ਹਾਂ ਜੀ ਰੋਟੀ, ਫਿਰ ਬਾਕੀ ਦੀਆਂ ਗੱਲਾਂ ਕਰਦੇ ਹਾਂ ਬਾਅਦ ਚੋਂ। ਰੋਟੀ ਪਾਣੀ ਛਕ ਲਿਆ ਜੀ ਆਪਾਂ ਤੇ ਹੁਣ ਚੱਲਦੇ ਹਾਂ ਅੱਗੇ ਲੇਕ ਦੇਖਣ ਵਾਸਤੇ। ਧੁੱਪ ਅੱਜ ਕਰੜੀ ਆ ਤੇ ਆਪਾਂ ਆ ਜੈਕਟ ਜੀ ਪਾ ਕੇ ਆਏ ਸੀ ਕੱਲੀ, ਜੇ ਕੋਟ ਪਾਇਆ ਹੁੰਦਾ ਤਾਂ ਮੈਨੂੰ ਲੱਗਦਾ ਬੁਰਾ ਹਾਲ ਹੋਣਾ। ਤੇ ਮੋਟਰਸਾਈਕਲ ਤੇ ਉਹੀ ਠੰਡ ਹੋਊਗੀ। ਤੇ ਇੱਧਰ ਉਹੀ ਫਰਿੱਜ ਮੈਗਨੇਟ ਵਗੈਰਾ ਜਾਂ ਹੋਰ ਐਨਕਾਂ ਊਨਕਾਂ। ਨਿੰਬੂ ਦੇਖ ਕਿੱਡਾ ਵੱਡਾ ਲੱਗਦਾ ਇਹ ਚ। ਤੇ ਚੱਲਦੇ ਆਂ ਜੀ, ਬਸ ਦੇਖ ਲਿਆ ਰੌਣਕ ਮੇਲਾ, ਆਪਾਂ ਇੱਧਰ ਅੱਗੇ ਵੱਲ ਨੂੰ ਵੱਧਦੇ ਆਂ। ਹੋਟਲ ਆ ਜੀ ਪੂਰਾ ਘੈਂਟ, ਜਮਾਂ ਮਹਿਲ ਵਰਗਾ ਬਣਿਆ, ਹਾਥੀ ਹੁੱਥੀ ਖੜਾਏ ਆ ਬਾਹਰ ਚ, ਪੂਰਾ ਸਿਰਾ ਗੱਲਬਾਤ ਆ। ਤੇ ਆ ਜਵਾਕ ਸਾਡੇ ਨਾਲ ਨਾਲ ਘੁੰਮਦੇ ਆ ਤੇ ਨਾਲ ਨਾਲ ਸਾਨੂੰ ਘੁਮਾਈ ਜਾਂਦੇ ਆ। ਪੂਰੇ ਤੇਜ਼ ਬੱਚੇ ਆ, ਸ਼ਰਾਰਤੀ ਐਨ। ਮੁੰਡਾ ਕਹਿੰਦਾ ਵੀ ਮੇਰਾ ਦਾਦਾ ਜਿਹੜਾ ਐਮ ਐਲ ਏ ਸੀ ਇੱਥੇ ਪੁਰਾਣਾ। ਹਾਂਜੀ ਗਾਈਜ਼, ਗਾਈਜ਼ ਵੀਰੇ, ਆਪਾਂ ਪਹੁੰਚ ਗਏ ਆ ਗੜ੍ਹੀਸਰ ਲੇਕ ਦੇ ਆਸੇ-ਪਾਸੇ ਤੇ ਦਿਖਾਉਣੇ ਆ ਜੀ ਕੀ ਗੱਲਬਾਤ ਆ ਇੱਥੋਂ ਦੀ ਸਾਰੀ। ਤੇ ਆ ਮੁੰਡਾ ਕਹਿੰਦਾ ਵੀ ਗਾਈਜ਼ ਵੀਰੇ ਕਹਿਣਾ ਹਨਾ। ਤੇ ਚੱਲਦੇ ਆ ਜੀ, ਦੇਖਦੇ ਆ ਸਾਰੀ ਗੱਲਬਾਤ। ਤੇ ਆਹ ਇੱਥੇ ਉਹੀ ਮਾਰਕੀਟ ਆ, ਉਹੀ ਖਰੀਦੋ ਖਰਾਦੀ ਇੱਥੇ ਸਾਰੀ ਜਿਹੜੀ ਚੱਲਦੀ ਆ, ਹਰੇਕ ਥਾਂ ਤੇ ਹੁੰਦੀ ਆ ਨਾ, ਆਪਾਂ ਵੇਖਦੇ ਆ।
ये मार्केट है, ये गड़ीसर वाला।
ਇੱਧਰ ਪੁਰਾਣੀਆਂ ਬਿਲਡਿੰਗਾਂ ਬੁਲਡਿੰਗਾਂ ਸਾਰੇ ਕੁਛ ਬਣੀਆਂ ਹੋਈਆਂ। ਤੇ ਜਿਹੜੀ ਲੇਕ ਆ ਬਈ, ਇਹ ਨੈਚੁਰਲ ਨਹੀਂ ਹੈਗੀ, ਇਹ ਆਰਟੀਫਿਸ਼ੀਅਲ ਆ ਵੀ ਰਾਜੇ ਨੇ ਖੁਦਵਾਈ ਸੀ ਕਹਿੰਦੇ। ਨਾ ਮੁੰਡੇ ਨੂੰ ਪੁੱਛਿਆ, ਕਹਿੰਦਾ ਮੈਨੂੰ ਪਤਾ ਨਹੀਂਗਾ, ਜੇ ਪਤਾ ਲੱਗਿਆ ਤਾਂ ਆਪਾਂ ਤੁਹਾਡੇ ਨਾਲ ਕਰਾਂਗੇ ਸਾਂਝਾ ਭਾਈ। ਤੇ ਇੱਧਰ ਬਾਕੀ ਆਹ ਬਣਾਏ ਹੋਏ ਲੋਹੇ ਦੇ ਪਹੁੰਚ ਗਏ ਆ ਜੀ ਆਪਾਂ ਗੜ੍ਹੀਸਰ ਲੇਕ ਤੇ ਇੱਥੇ ਲੋਕ ਝੂਟੇ ਝਾਟੇ ਲੈਂਦੇ ਆ। ਇਹ ਲੇਕ ਦੇ ਵਿੱਚ ਮੱਛੀਆਂ ਵਾਹਵਾ ਫਿਰਦੀਆਂ, ਦੇਖ ਸਕਦੇ ਹੋ ਤੁਸੀਂ। ਇੱਥੇ ਨਾਲ ਨਾਲ ਬ੍ਰੈਡ ਬਰੁੱਡ ਤੇ ਫੁੱਲੀਆਂ ਫਾਲੀਆਂ ਰੱਖੀ ਫਿਰਦੇ ਵੀ। ਕਾਰੋਬਾਰ ਇਹਨਾਂ ਦਾ ਵੀ ਚਲੋ ਮੱਛੀਆਂ ਨੂੰ ਪਾਓ ਤੇ ਨਾਲ ਨਾਲ ਇਹ ਚਾਰ ਪੈਸੇ ਕਮਾ ਲੈਂਦੇ ਆ। ਆਸੇ-ਪਾਸੇ ਘੁੰਮਦੇ ਫਿਰਦੇ ਆ, ਦੇਖੋ ਸਾਰੇ। ਸੋਹਣਾ ਨਜ਼ਾਰਾ ਵੱਜਿਆ। ਇਹ ਬਠਿੰਡੇ ਵਾਲੀਆਂ ਝੀਲਾਂ ਵਾਲਾ ਸਿਸਟਮ ਹੋਇਆ ਹੋਇਆ ਇੱਥੇ ਆ। ਵਿੱਚ ਵਿੱਚ ਆਹ ਚੀਜ਼ ਬਣਾਈ ਆ, ਆਹ ਗੁੰਬਦ ਜਿਹਾ, ਸੋਹਣਾ ਘੈਂਟ ਬਣਿਆ ਕੰਮ ਇਹ। ਉਧਰ ਵੀ ਵਧੀਆ ਚੀਜ਼ ਆ। ਤੇ ਇਧਰ ਉਹੀ ਬਸ ਫੋਟੋਆਂ ਫੋਟੋਆਂ ਕਰਾਈ ਜਾਂਦੇ ਆ, ਉਹਦਾ ਤਿੰਨ ਸੌ ਸੱਠ ਘੁੰਮਦਾ ਉਹ, ਵੀਡੀਓ ਵੀਡੀਓ ਬਣਾਈ ਜਾਂਦੇ ਆ। ਤੇ ਚੱਲਦੇ ਆ ਜੀ ਹੁਣ ਅੱਗੇ ਵੱਲ ਨੂੰ ਵੱਧਦੇ ਆ ਬਸ ਆਹ ਦੇਖ ਕੇ। ਇੱਧਰ ਆਪਣੇ ਪੰਜਾਬੀ ਭਰਾ ਕੁੜਤੇ ਪਜਾਮੇ ਵਾਲੇ। ਲਓ ਜੀ, ਗੜ੍ਹੀਸਰ ਲੇਕ ਦੇਖਣ ਤੋਂ ਬਾਅਦ ਆਪਾਂ ਚੱਲਾਂਗੇ ਸਮ ਡੈਜ਼ਰਟ ਤੇ ਉੱਥੇ ਦੀਆਂ ਝਾਕੇ ਵਾਕੇ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਜੀ। ਬਾਕੀ ਦੇਸੀ ਚਿੜੀਆਂ ਜਿਹੜੀਆਂ ਇੱਥੇ ਵਾਧੂ ਆ, ਤੇ ਆਪਾਂ ਇੱਧਰ ਆ ਕੇ ਦੇਖੀਆਂ ਇੱਥੇ ਚੰਗੀ ਤਾਦਾਦ ਦੇ ਵਿੱਚ, ਕਿਉਂਕਿ ਇੱਧਰ ਥੋੜਾ ਜਿਹਾ ਟਾਵਰ ਟੂਵਰ ਜਾਂ ਪੋਲਿਊਸ਼ਨ ਦਾ ਉਹ ਚੀਜ਼ਾਂ ਘੱਟ ਆ, ਇੱਧਰ ਚੰਗੀਆਂ ਦੇਖਣ ਨੂੰ ਮਿਲ ਜਾਂਦੀਆਂ ਇਹ।
हाँ, करे जाने अब आ- आपसे मिलके बहुत अच्छा लगा।
ਧੰਨਵਾਦ ਜੀ।
कोई कोई दिक्कत नहीं। और कुछ चाहिए मेरे को बताना है, इसके नंबर लगे हैं ना।
ਓਕੇ ਯਾਰਾ, bye bye.
Bye bye.
Thank you so much. ਲਓ ਜੀ, ਆਪਾਂ ਰੁਕੇ ਸੀਗੇ ਇਨਕ੍ਰੈਡੀਬਲ ਹੋਟਲ ਐਂਡ ਸਫਾਰੀ ਤੇ ਇਹ ਬਾਈ ਹੁਣਾਂ ਦਾ ਜੀ ਹੋਟਲ ਆ। ਇੱਧਰ ਰੂਮ ਵਗੈਰਾ ਸੀਗਾ, ਆਪਾਂ ਰਾਤ ਰੁਕੇ ਸੀਗੇ ਤੇ ਡੋਰਮੈਟਰੀ ਵਗੈਰਾ ਵੀ ਬਣੀ ਆ। ਰੂਮ ਦਾ ਕਿਰਾਇਆ ਬਾਈ ਕਿੰਨਾ ਚੱਲਦਾ ਜੀ?
अभी तीन सौ रुपये डोमेट्री रूम के। अपने पास सात सौ से लेके चार हज़ार तक के रूम है, छोटे बड़े सब तरह के।
ऊपर भी रूम है?
हाँ।
और खाने खुने की व्यवस्था भी हो जाएगी आगे चल के?
रेस्टोरेंट सब इन- साथ में है।
ਠੀਕ ਆ। ਤੇ ਬਾਈ ਹੁਣਾਂ ਦਾ ਬੜਾ ਸੋਹਣਾ ਬਣਾਇਆ ਹੋਇਆ, ਤੁਸੀਂ ਵੀ ਜਰੂਰ ਵਿਜ਼ਿਟ ਕਰਿਓ ਬਾਈ। ਤੇ ਆਪਣੇ ਨਾਲ ਵਧੀਆ ਬਾਈ ਹੁਣਾਂ ਨੇ ਰੇਟ ਕੀਤਾ। ਤੇ ਆਹ ਤੁਹਾਨੂੰ ਆਪਾਂ ਡੋਰਮੈਟਰੀ ਵੀ ਦਿਖਾ ਦਿੰਨੇ ਆ ਬਾਈ, ਤੇ ਇਹ ਵੀ ਸਸਤਾ ਜੇ ਆਪਾਂ ਇੱਥੇ ਰਹਿਣਾ ਹੋਵੇ, ਤੇ ਚੋਰੀ ਚਕਾਰੀ ਦਾ ਕੋਈ ਏਡਾ ਚੱਕਰ ਨਹੀਂ, ਸੇਫ ਆ ਵਧੀਆ। ਤੇ ਇਹਨਾਂ ਦੇ ਜਿਹੜਾ ਬਾਥਰੂਮ ਆ ਉਹ ਵੀ ਨਾਲ ਇੱਧਰ ਬਣਿਆ ਹੋਇਆ ਜੀ, ਤੇ ਇੱਥੇ ਬੈਠਣ ਵਾਸਤੇ, ਚਾਹ ਪਾਣੀ ਪੀਣ ਵਾਸਤੇ ਬਣਿਆ ਹੋਇਆ, ਵਧੀਆ ਸਿਸਟਮ ਆ। ਤੇ ਜਰੂਰ ਕਰਿਓ ਵਿਜ਼ਿਟ ਬਈ। ਤੇ ਭਰਾ ਆਪਣੇ, ਤੇ ਜੇ ਕਿਸੇ ਨੇ ਵੀ ਆਪਣਾ ਨਾਂ ਲੈ ਕੇ ਆਉਣਾ ਤਾਂ ਸਪੈਸ਼ਲ ਡਿਸਕਾਊਂਟ ਦੇ ਦਿਓ ਬਾਈ, ਹਨਾ?
बिल्कुल।
ठीक।
आपके नाम से जो भी आएगा उसको डिस्काउंट जरूर मिलेगा।
ठीक है, वो PUNJABI MUSAFIR बोलेंगे।
बिल्कुल।
<laughs> ठीक है, मैं आपका नंबर मैंने सेव कर लिया है, कोई भी भाई आएगा मैं उसे नंबर दे दूंगा, आप रखना ज़रूर उसे।
बिल्कुल, आपके नाम से जो आएगा उसको डिस्काउंट जरूर मिलेगा।
ਹਾਂ, ਠੀਕ ਹੈ ਜੀ, ਧੰਨਵਾਦ। ਟਾਈਮ ਹੋ ਗਿਆ ਜੀ ਤਿੰਨ ਵਜੇ ਦੇ ਕਰੀਬ। ਆਪਾਂ ਆਪਣਾ ਸਮਾਨ ਬੰਨ੍ਹ ਲਿਆ ਵਾ ਤੇ ਰੈਡੀ ਆ ਜੀ ਇੱਧਰ GoPro ਵਗੈਰਾ ਕਰ ਲਿਆ ਸੈੱਟ ਬਈ ਮੁੰਡਿਆ। ਇਨਕ੍ਰੈਡੀਬਲ ਹੋਟਲ ਐਂਡ ਸਫਾਰੀ, ਤੇ ਵਧੀਆ ਬਈ ਇਹਨਾਂ ਦੀ ਫੈਸਿਲਿਟੀ ਸੀਗੀ, ਸੋਹਣਾ ਸੀਗਾ ਰੂਮ ਰਾਮ ਦਾ। ਤੇ ਬਾਈ ਉਹਨਾਂ ਨੇ ਸਮਾਨ ਆਪਣਾ ਇੱਥੇ ਹੀ ਰਖਾ ਲਿਆ ਸੀ, ਕਹਿੰਦੇ ਤੁਸੀਂ ਘੁੰਮ ਫਿਰ ਆਓ, ਨਹੀਂ ਕਿਹੜਾ ਰਖਾਉਂਦਾ ਨਾ ਸਮਾਨ। ਸਮਾਨ ਵਗੈਰਾ ਰਖਾ ਕੇ ਤੇ ਇੱਥੇ ਆਪਾਂ ਘੁੰਮ ਫਿਰ ਕੇ ਆਏ, ਹੁਣ ਰੱਖਿਆ ਸਮਾਨ। ਨਹੀਂ ਤਾਂ ਆਪਾਂ ਸਮਾਨ ਚੱਕ ਕੇ ਕਿੱਥੇ ਕਿਹੜੇ 'ਚ ਤੁਰੇ ਫਿਰਦੇ ਜਾਂ ਹੋਰ ਬੰਨ੍ਹ ਕੇ ਮੋਟਰਸਾਈਕਲ ਕਿੱਥੇ ਖੜਾਉਂਦੇ ਕਰਦੇ। ਮੋਟਰਸਾਈਕਲ ਵੀ ਆਪਣਾ ਇੱਥੇ ਖੜਾ ਹੀ, ਆਪਾਂ ਤੁਰ ਫਿਰ ਕੇ ਸਾਰਾ ਰੌਣਕ ਮੇਲਾ ਦੇਖਿਆ। ਹੁਣ ਚੱਲਦੇ ਆਂ ਇੱਥੇ ਕੁਲਧਾਰਾ ਇੱਕ ਭੂਤਾਂ ਵਾਲਾ ਪਿੰਡ ਆ ਜਿਹੜਾ, ਉੱਥੇ ਦੇਖਦੇ ਆ ਵੀ ਉੱਥੇ ਕਹਿੰਦੇ ਭੂਤਾਂ ਹੁੰਦੀਆਂ, ਵੀ ਉਹ ਸਾਰਾ ਪਿੰਡ ਜਿਹੜਾ ਸਾੜ ਸੂੜ ਦਿੱਤਾ ਸੀਗਾ, ਵੀ ਉਹ ਰਾਜੇ ਨੇ ਕਿਸੇ ਦੀ ਕੁੜੀ ਦੇ ਨਾਲ ਵਿਆਹ ਕਰਾਇਆ ਸੀਗਾ ਤੇ ਉਹ ਜਿਹੜੇ ਮਨਜ਼ੂਰ ਨਹੀਂ ਸੀਗੇ ਮਤਲਬ ਉਹਨਾਂ ਨੂੰ ਵਿਆਹ ਉਹ ਪਿੰਡ ਦਿਆਂ ਨੂੰ, ਤੇ ਉਹਨਾਂ ਨੇ ਸਾਰਾ ਪਿੰਡ ਸਾੜਤਾ ਸੀਗਾ। ਉਹਨਾਂ ਨੇ ਕਿਹਾ ਸੀਗਾ ਵੀ ਜਿਹੜਾ ਵੀ ਇਸ ਪਿੰਡ 'ਚ ਆਊਗਾ ਤੇ ਵੀ ਉਹ ਕੋਈ ਵਸ ਨਹੀਂ ਸਕਦਾ, ਤਾਂ ਕਰਕੇ ਉਹ ਪਿੰਡ ਜਮਾਂ ਖਾਲੀ ਆ, ਉਜਾੜ ਆ। ਛੇ ਵਜੇ ਤੋਂ ਬਾਅਦ ਵੀ ਜਿਹੜੀ ਉੱਥੇ ਐਂਟਰੀ ਉਹ ਬੰਦ ਆ। ਆਪਾਂ ਇਹ ਤੋਂ ਪਹਿਲਾਂ ਪਹਿਲਾਂ ਉਹ ਦੇਖ ਕੇ ਫਿਰ ਸਮਰ ਡੈਜ਼ਰਟ ਚੱਲਾਂਗੇ ਤੇ ਉੱਥੇ ਜਿਹੜੀਆਂ ਸਾਰੀਆਂ ਐਕਟੀਵਿਟੀਆਂ ਸਾਰਾ ਕੁਝ ਦੇਖਾਂਗੇ ਜੀ ਚੱਲ ਕੇ। ਘੰਟੇ ਕੁ ਦਾ ਰਸਤਾ ਇੱਥੋਂ, ਅੱਧਾ ਘੰਟਾ 'ਚ ਆਪਾਂ ਉੱਥੇ ਪਹੁੰਚ ਜਾਂਗੇ ਕੁਲਧਾਰਾ ਪਿੰਡ ਜਿਹੜਾ, ਤੇ ਅੱਧੇ ਘੰਟੇ ਚ ਅੱਗੇ ਉੱਥੇ ਰੋਡ ਜਿਹੜਾ ਕਹਿੰਦੇ ਵੀ ਸੋਹਣਾ ਬਣਿਆ ਹੋਇਆ। ਚੱਲਦੇ ਆਂ ਭਾਈ, ਬਣੇ ਰਹੋ ਫਿਰ ਸਫ਼ਰ ਦੇ ਨਾਲ।